ਖੂਬਸੂਰਤ ਤਸਵੀਰ ਤੁਹਾਨੂੰ ਰਾਮ ਨਗਰੀ ਦੀ ਦਿਖਾ ਰਹੇ ਹਾਂ। ਰੇਤੇ ਦੇ ਨਾਲ ਰਾਮ ਨਗਰੀ ਬਣਾ ਦਿੱਤੀ ਗਈ ਹੈ। ਬਾਈ ਰੁਪੇਸ਼ ਸਿੰਘ ਲਿਖਿਆ ਹੋਇਆ ਹੈ। ਇਹ ਹਨੂਮਾਨ ਦੀ ਤਸਵੀਰ ਹੈ, ਇਹ ਰਾਮ ਦੀ ਤਸਵੀਰ ਹੈ। ਪੱਥਰਾਂ ਦੇ ਉੱਪਰ ਰਾਮ ਰਾਮ ਲਿਖਿਆ ਹੋਇਆ ਹੈ। ਰਾਮ ਰਾਮ ਪੱਥਰ ਤਰਦੇ ਹੋਏ ਦਿਖਾਈ ਦਿੱਤੇ। ਹਨੂਮਾਨ ਦਾ ਸੀਨਾ ਚੀਰਿਆ ਗਿਆ ਇੱਥੇ ਦਿਖਾਇਆ ਹੈ। ਰੇਤੇ ਦੇ ਨਾਲ ਸਭ ਕੁਝ, ਕਲਾਕ੍ਰਿਤੀ ਰੇਤੇ ਦੇ ਨਾਲ। ਰਾਮ ਤੇ ਸੀਤਾ ਵਿੱਚ ਦਿਖਾਏ ਤੇ ਪਰਲੇ ਪਾਸੇ ਯੋਗੀ ਮੋਦੀ ਨੂੰ ਦਿਖਾਇਆ ਤੇ ਰਾਮ ਮੰਦਿਰ ਦਰਸਾਇਆ ਹੈ। ਪ੍ਰਧਾਨ ਮੰਤਰੀ ਮੋਦੀ ਵੀ ਦਿਖਾਏ, ਯੋਗੀ ਆਦਿੱਤਿਆਨਾਥ ਵੀ ਦਿਖਾਏ ਹੈ ਤੇ ਰਾਮ ਦੇ ਹੱਥ 'ਚ ਗਲਹਿਰੀ ਵੀ ਦਿਖਾਈ ਹੈ, ਜੋ ਖੂਬਸੂਰਤ ਰੇਤੇ ਦੀ ਕਲਾਕਾਰੀ ਭਾਈ ਸਾਹਿਬ ਨੇ ਇੱਥੇ ਕਰ ਦਿਖਾਈ ਹੈ ਰੁਪੇਸ਼ ਨੇ। ਇਹ ਖੂਬਸੂਰਤ ਤਸਵੀਰ ਭਗਵਾਨ ਰਾਮ ਦੀ, ਰਾਮ ਮੰਦਿਰ ਦੀ ਕਲਾਕ੍ਰਿਤੀ ਦਾ ਵੀ ਕਮਾਲ ਹੈ। ਰਾਮ ਦੇ ਰੰਗ ਦੇ ਵਿੱਚ ਇਹ ਮਾਲਾ ਜਿਹੜੀ ਖੂਬਸੂਰਤ ਨਜ਼ਰ ਆ ਰਹੀ ਹੈ ਤੁਹਾਨੂੰ। ਤਾਂ ਪ੍ਰਧਾਨ ਮੰਤਰੀ ਮੋਦੀ ਵੀ ਦਿਖਾਏ ਨਾਲ, ਯੋਗੀ ਆਦਿੱਤਿਆਨਾਥ ਵੀ ਨਾਲ ਦਿਖਾ ਦਿੱਤੇ ਉਹਨਾਂ ਨੇ।
भाव को प्रकट करने के लिए
ਤਾਂ ਕਲਾਕਾਰ ਰੁਪੇਸ਼ ਵੱਲੋਂ ਇਹ ਕੋਸ਼ਿਸ਼ ਕੀਤੀ ਗਈ ਹੈ।
कलाकृतियों के माध्यम से रामलला के प्रति और आस्था के प्रति और अलख जगाने के लिए मैंने मैसेज देने का प्रयास किया।
ਤਾਂ ਇਹ ਤਾਂ ਰੁਪੇਸ਼ ਨੇ ਕੋਸ਼ਿਸ਼ ਕੀਤੀ ਇਸ ਨੂੰ ਕਲਾਕ੍ਰਿਤੀ ਨੂੰ ਦਰਸਾਉਣ ਦੀ। ਇਹ ਭਗਵਾਨ ਰਾਮ ਦੀ ਨਗਰੀ ਹੈ। ਇਹ ਖੂਬਸੂਰਤ ਨਜ਼ਾਰਾ ਤੁਹਾਨੂੰ ਰਾਮ ਦੀ ਨਗਰੀ ਦਾ ਕਿਸ ਹਿਸਾਬ ਦੇ ਨਾਲ ਜਗ ਜਗਮਗਾ ਰਹੇ ਨੇ ਸੂਰਿਆ ਸਤੰਭ। ਭਗਵਾਨ ਰਾਮ ਦੀ ਨਗਰੀ ਇੱਥੋਂ ਸ਼ੁਰੂ ਹੁੰਦੀ ਹੈ। ਤਾਂ ਖੂਬਸੂਰਤ ਤਸਵੀਰਾਂ ਇਹ ਰਾਮ ਦੀਆਂ ਨਗਰੀ ਦੀਆਂ। ਸੂਰਿਆ ਸਤੰਭ ਬਣਾਇਆ ਗਿਆ ਇੱਥੇ ਤੇ ਇਹ ਅਯੋਧਿਆ ਦੀ ਨਗਰੀ ਹੈ।